ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਬਾਈ ਜੀ ਮੰਡੀ ਧਨੌਲਾ। ਬਹੁਤ ਚੰਗੀਆਂ ਮੱਝਾਂ ਪਹੁੰਚੀਆਂ ਹੋਈਆਂ ਇੱਥੇ। ਆਹ ਨੀਲੀ ਰਾਵੀ ਖੜੀ ਆ, ਬਹੁਤ ਡਬਲ ਮੱਝ ਆ। ਜਾਣਕਾਰੀ ਆਪਾਂ ਲੈ ਲੈਂਦੇ ਹਾਂ ਬਾਈ ਤੋਂ। ਆਪਣੀ ਹੈ ਵੀਰੇ ਇਹ? ਆਏਗਾ ਉਰਾਂ ਮਾੜਾ ਜਿਹਾ। ਬਹੁਤ ਡਬਲ ਮੱਝ ਆ ਬਾਈ ਜੀ, ਹਾਥੀ ਵਰਗੀ ਮੱਝ। ਤੋਰ ਦੇ ਯਾਰ ਜੀ ਮਾੜਾ ਜਿਹਾ, ਤਾਂ ਬਾਹਲੀ ਨਜ਼ਰ ਆ ਜੀ। ਬਹੁਤ ਵੱਡੇ ਕੱਦ ਵਾਲੀ ਮੱਝ ਆ ਬਾਈ ਜੀ।
ਦਿਨ ਵੀ ਅੱਜ ਨੂੰ ਛੇਵਾਂ ਹੀ ਸੂਈ ਨੂੰ ਬਾਈ।
ਛੇਵਾਂ ਦਿਨ ਆ ਬਾਈ ਕਹਿੰਦਾ ਸੂਈ ਨੂੰ।
13-14 ਕਿਲੋ ਬੋਲਾ
ਬਹੁਤ ਵੱਡੀ ਮੱਝ ਆ ਬਾਈ ਜੀ, ਡਬਲ। ਮੰਡੀ ਧਨੌਲਾ ਤੇ ਪਹੁੰਚੀ ਹੋਈ ਆ। ਥੱਲੇ ਲੱਗਦਾ ਲੇਵਾ ਫਿਰਦਾ। ਮੋੜ ਲਿਆ ਬਾਈ, ਮੋੜ ਲਿਆ।
ਡੰਡਾ ਚੱਕ ਨੂੰ ਮਾੜਾ ਜਿਹਾ।
ਇੱਕ ਮਿੰਟ ਦੇਖ, ਲੇਵਾ ਧਰਤੀ ਨਾਲ ਲੱਗਦਾ ਬਾਈ ਜੀ। ਹਾਂ ਬਾਈ, ਹੁਣ ਦੱਸ ਕਿਹੜੇ ਸੂਈ ਬਈ ਆ ਇਹ?
ਤੀਜਾ ਸੂਆ ਬਾਈ ਸਹੀ।
ਸੂਈ ਬਈ ਆ?
ਹਾਂ, ਸੂਈ ਸਵਾਈ 5 ਦਿਨ ਹੋ ਗਏ ਵੀਰੇ ਸੂਈ ਨੂੰ।
5 ਦਿਨ ਹੋ ਗਏ ਸੂਈ ਨੂੰ। ਕਿੰਨਾ ਕੁ ਦੁੱਧ ਪਾਊ?
ਬੋਲਾ ਹੈਗਾ ਵੀਰੇ 14 ਕਿਲੋ ਹੁਣ।
ਅੱਛਾ, ਦੇ ਦੂ, ਵੱਡੀ ਆ ਮੱਝ ਹਨਾ।
ਦੁੱਧ ਤਾਂ ਦੇ ਦੂ 20 ਕਿਲੋ ਖੁੱਲੇ ਬਾਈ। ਹਾਂ, ਦੂਜੇ ਸੂਏ ਚ ਹੋਇਆ ਬੰਦੇ ਨੂੰ 19 ਕਿਲੋ ਦੁੱਧ।
ਅੱਛਾ, ਕੀ ਰੇਟ ਕਰਤਾ ਭਰਾ ਦਾ?
ਹਾਂ, ਇਹਦਾ ਮੁੱਲ ਵੀਰੇ 2.10 ਆ।
2.10 ਆ।
ਹਾਂ, ਨੰਬਰ 9914380093।
ਨੰਬਰ ਬੋਲ। ਬਹੁਤ ਚੰਗੀ ਮੱਝ ਆ। ਆ ਵੀ ਆਪਣੀ ਆ।
ਇਹ ਵੀ ਆਪਣੀ ਬਾਈ। ਇਹ ਥੱਲੇ 13 ਕਿਲੋ ਆ। ਇਹਨੂੰ ਹਫਤਾ ਹੋ ਗਿਆ ਸੂਈ ਨੂੰ। ਇਹ ਵੀ ਮੈਂ ਬਹੁਤ ਵੱਡੀ ਵੱਡੀ।
ਹਫਤਾ ਇਹਨੂੰ ਹੋ ਗਿਆ ਬਾਈ ਜੀ ਸੂਈ ਨੂੰ, 13 ਕਿਲੋ ਦੁੱਧ ਆ।
ਇਹ ਵੀ ਦੁੱਧ 17-18 ਕਿਲੋ ਦੀ ਮਾਲਕਣ।
ਮੱਝਾਂ ਬਾਈ ਦੋਵੇਂ ਤਿੰਨੇ ਜਿੰਨੀਆਂ ਵੀ ਲਿਆਇਆ ਬਹੁਤ ਵਧੀਆ ਲਿਆਇਆ ਮੰਡੀ ਰਾਮਪੁਰਾ ਤੇ। ਇਹਦਾ ਕੀ ਰੇਟ ਕਰਿਆ ਬਾਈ?
ਇਹਦਾ 1.70 ਆ ਬਾਈ।
1.70 ਰੇਟ ਇਹਦਾ, 1.60 ਦੀ ਬਾਈ ਕਹਿੰਦਾ ਦੇ ਦਿਆਂਗੇ।
ਇਹ 1.60 ਨੂੰ ਦੇ ਦਾਂਗੇ।
ਬਹੁਤ ਡਬਲ ਮੱਝਾਂ ਬਾਈ ਜੀ, ਦੋਨੀ ਮੱਝਾਂ ਵੱਡੀਆਂ ਆ।
ਦੋਨੇ ਪੂਰੀਆਂ ਵੱਡੀਆਂ ਬਾਈ।
ਨੀਲੀ ਰਾਵੀ ਪਿਓਰ ਹਨਾ।
ਹਾਂ, ਪਿਓਰ ਨੀਲੀ ਰਾਵੀ।
ਜੇ ਕਿਸੇ ਭਰਾ ਨੇ ਬਰੀਡ ਖਾਤਰ ਬੱਚੇ ਲੈਣ ਲਈ
ਇਹ ਪਿਓਰ ਮੋਹਰਾ ਜਿਆਦਾ ਥੱਲੇ ਤਿੰਨ ਉਂਗਲੀ ਵਾਲ ਚੱਟਿਆ।
ਤਾਂ ਜਾ ਸਕਦੇ ਹੋ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਸਾਰੇ ਵੀਰਾਂ ਦਾ। ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ ਬਾਈ ਜੀ। ਜੇ ਕਿਸੇ ਭਰਾ ਨੇ ਹੋਰ ਵੀਡੀਓ ਬਣਾਉਣੀ ਹੋਵੇ, ਆਪਣਾ ਨੰਬਰ ਆ 9479988308। ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ। ਫਿਰਦੀ ਆ ਪੂਰੀ ਪੂਰੀ ਦਾ ਪੁੱਛਦੇ ਆ ਬਾਈ ਤੋਂ ਕੀ ਰੇਟ ਕਰਿਆ।
ਬਾਈ, ਕੀ ਰੇਟ ਕਰਿਆ ਇਹਦਾ ਬੂਰੀ ਦਾ?
1.35 ਬਾਈ।
ਸੂਈ ਪਈ ਆ?
ਨਹੀਂ, ਸੂਣ ਵਾਲੀ।
ਕਿਹੜੇ ਸੂਏ? ਤੀਜੇ ਸੂਏ ਸੂਣ ਵਾਲੀ ਆ, 35 ਰੇਟ ਆ। ਸਾਰੇ ਵੀਰਾਂ ਦਾ ਧੰਨਵਾਦ ਬਹੁਤ ਬਹੁਤ। ਬਹੁਤ ਡਬਲ ਮੱਝਾਂ ਪਹੁੰਚੀਆਂ ਹੋਈਆਂ ਬਾਈ। ਆਪਣੀ ਹੈ ਵੀਰੇ ਇਹ? ਆਈ ਬਾਪੂ ਰਾਂ ਆਈ। ਬਹੁਤ ਡਬਲ ਮੱਝ ਆ। ਹਾਂਜੀ ਖਾਲਸਾ ਜੀ, ਕੀ ਹਾਲ ਆ?
ਠੀਕ ਠਾਕ ਜੀ।
ਕਿਹੜੀ ਜਗ੍ਹਾ ਤੇ ਪਹੁੰਚੇ ਹੋ?
ਪਿੰਡ ਨਿੰਮ ਵਾਲਾ ਮੋੜ ਜੀ।
ਕਿਹੜੇ ਜ਼ਿਲ੍ਹੇ 'ਚ ਪੈਂਦਾ ਇਹ?
ਬਰਨਾਲਾ ਜ਼ਿਲ੍ਹਾ ਜੀ।
ਬਰਨਾਲਾ ਜ਼ਿਲ੍ਹਾ। ਆਪਣੀ ਹੈ ਮੱਝ ਇਹ?
ਹਾਂਜੀ।
ਸੂਈ ਪਈ ਆ?
ਹਾਂ, ਸੂਈ ਹੈ ਜੀ।
ਕਿਹੜੇ ਸੂਏ?
ਇਹ ਤੀਜਾ ਸੂਆ ਜੀ।
ਕਿੰਨਾ ਕੁ ਦੁੱਧ ਪਾਊ ਐਤਕੀ?
ਤਕਰੀਬਨ 17 18 ਦੇ ਨੇੜੇ ਜਾਣਾ ਚਾਹੀਦਾ ਜੀ।
ਤੇ ਕੀ ਰੇਟ ਕਰਤਾ?
220 ਜੀ।
220। ਨੰਬਰ ਬੋਲ।
94633 33148 ਜੀ।
ਮਾੜਾ ਗੇੜਾ ਦਵਾ। ਬਹੁਤ ਡਬਲ ਮੱਝ ਆ ਬਾਈ ਦੀ। ਜਾਣਕਾਰੀ ਆਪਾਂ ਲੈਤੀ ਸਾਰੀ, ਖੁੱਲੇ ਅਡਰ ਦੀ ਆ ਬਾਈ ਜੀ। ਮੋੜ ਲੈ, ਮੋੜ। ਬਹੁਤ ਚੰਗੀਆਂ ਮੱਝਾਂ ਲੈ ਕੇ ਆਇਆ ਹੋਇਆ ਬਾਈ। ਸਾਰੇ ਵੀਰਾਂ ਦਾ ਧੰਨਵਾਦ, ਮਿਹਰਬਾਨੀ, ਸ਼ੁਕਰੀਆ। ਬਹੁਤ ਵੱਡੇ ਅਡਰ ਦੀ ਮਾਲਕ ਆ ਬਾਈ ਜੀ। ਬਸ ਇੱਕ ਹੀ ਸੀ ਆਪਣੀ ਇਹ?
ਇੱਕ ਹੀ ਹੈ ਜੀ।
ਮਿਹਰਬਾਨੀ, ਸ਼ੁਕਰੀਆ ਬਾਈ। ਸਾਰੇ ਵੀਰਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।